ਪੰਜਾਬ ਯੂਨੀਵਰਸਿਟੀ ਪੰਜਾਬ ਦੀ ਚਰਚਾ ਪੂਰੇ ਪੰਜਾਬ ਦੇ ਵਿੱਚ ਵੀ ਹੈ ਤੇ ਹੋਰ ਸੂਬਿਆਂ ਦੇ ਵਿੱਚ ਵੀ ਹੈ। ਅਜਿਹਾ ਕਿਉਂ ਹੈ ਵੀ ਸਰਕਾਰ ਦਾ ਇਸ ਗੱਲ ਦੇ ਉੱਪਰ ਜ਼ੋਰ ਲੱਗਾ ਹੋਇਆ, ਜਿਹੜੀ ਭਾਜਪਾ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਲਗਾਤਾਰ ਐਜੂਕੇਸ਼ਨ ਐਜੂਕੇਸ਼ਨ ਅਦਾਰਿਆਂ ਦੇ ਉੱਪਰ ਲਗਾਤਾਰ ਹਮਲਾ ਬਹੁਤ ਜ਼ਿਆਦਾ ਤਿੱਖਾ ਕਰਦੀ ਪਈ ਹੈ? ਲੋੜ ਤਾਂ ਇਹ ਸੀ ਵੀ ਐਜੂਕੇਸ਼ਨ ਖੇਤਰ ਦੇ ਵਿੱਚ ਕੰਮ ਕਰਦੀ ਸਰਕਾਰ, ਕਿਉਂਕਿ ਦੇਸ਼ ਆਜ਼ਾਦ ਹੋਣ ਤੋਂ ਬਾਅਦ ਪੰਜ ਖੇਤਰਾਂ 'ਚ ਕੰਮ ਕਰਨ ਦਾ ਫੈਸਲਾ ਕੀਤਾ ਸੀਗਾ ਆਜ਼ਾਦ ਭਾਰਤ ਦੀਆਂ ਸਰਕਾਰਾਂ ਨੇ ਵੀ ਅਸੀਂ ਫ੍ਰੀ ਆਫ ਕੋਸਟ ਐਜੂਕੇਸ਼ਨ ਦਾ ਪ੍ਰਬੰਧ ਕਰਾਂਗੇ, ਅਸੀਂ ਸਿਹਤ ਸਹੂਲਤਾਂ ਦਾ ਪ੍ਰਬੰਧ ਕਰਾਂਗੇ, ਅਸੀਂ ਸੜਕਾਂ ਦਾ, ਬਿਜਲੀ ਦਾ, ਪਾਣੀ ਦਾ, ਇਹਨਾਂ ਇਹਨਾਂ ਪੰਜਾਂ ਖੇਤਰਾਂ ਦੇ ਵਿੱਚ ਕੰਮ ਕਰਾਂਗੇ। ਪਰ ਦੋ ਹਜ਼ਾਰ ਪੱਚੀ ਦੇ ਵਿੱਚ ਜਦੋਂ ਕਹਿ ਲਈਏ ਵੀ ਵਿਸ਼ਵ ਗੁਰੂ ਦੀ ਗੱਲ ਚੱਲਦੀ ਹੈ ਤੇ ਉਸੇ ਸਮੇਂ ਕੇਂਦਰ ਦੀ ਭਾਜਪਾ ਸਰਕਾਰ ਲੋਕਾਂ ਦੀ ਜ਼ਬਾਨਬੰਦੀ ਤੇ ਲੋਕਾਂ ਨੂੰ ਸੋਚਣ ਦੇ ਪਾਸੇ ਨੂੰ ਲੈ ਕੇ, ਜਿਹੜਾ ਕਹਿ ਲਈਏ ਵੀ ਉਹਨਾਂ ਦਾ ਦਿਮਾਗ ਨਾ ਚੱਲੇ, ਉਹ ਸੋਚਣ ਨਾ, ਇਹੀ ਗੱਲ ਸਾਬਤ ਹੁੰਦੀ ਹੈ ਵੀ ਜਿਹੜਾ ਲਗਾਤਾਰ ਕੇਂਦਰੀਕਰਨ ਖੇਤਰੀ ਯੂਨੀਵਰਸਿਟੀਆਂ ਦੇ ਉੱਪਰ ਥੋਪਿਆ ਜਾ ਰਿਹਾ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਉਹਦੀ ਸੈਨੇਟ ਨੂੰ, ਉਹਦੀ ਸਿੰਡੀਕੇਟ ਨੂੰ ਭੰਗ ਕਰਨਾ, ਇਹ ਅੱਜ ਦਾ ਨਹੀਂ, ਅੱਜ ਤੋਂ ਦੋ ਚਾਰ ਸਾਲ ਪਹਿਲਾਂ ਵੀ ਯਤਨ ਕੀਤਾ ਤੇ ਉਦੋਂ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਨੇ, ਚਾਹੇ ਸੰਗਰੂਰ ਹੋਵੇ ਚਾਹੇ ਚੰਡੀਗੜ੍ਹ ਹੋਵੇ, ਲਗਾਤਾਰ ਪ੍ਰੋਟੈਸਟ ਕੀਤੇ। ਤੇ ਹੁਣ ਫਿਰ ਆ ਕੇ ਉਹ ਗੱਲ ਨੂੰ ਲਾਗੂ ਕਰਕੇ ਸਾਬਤ ਕਰ ਦਿੱਤਾ ਵੀ ਅਸੀਂ ਐਜੂਕੇਸ਼ਨ ਨਹੀਂ ਦੇਣੀ, ਐਜੂਕੇਸ਼ਨ ਸਿਰਫ ਵਪਾਰ ਦਾ ਇੱਕ ਖਿੱਤਾ ਬਣ ਕੇ ਰਹਿ ਗਿਆ। ਐਜੂਕੇਸ਼ਨ ਦਾ ਮਕਸਦ ਮਕਸਦ ਨੌਜਵਾਨੀ ਨੂੰ ਚੰਗੇ ਭਵਿੱਖ ਦੇ ਵੱਲ ਗਿਆਨਵਾਨ ਕਰਨ ਵਾਲਾ ਨਹੀਂ ਰਹਿ ਗਿਆ, ਸਿਰਫ ਉਹ ਐਜੂਕੇਸ਼ਨ ਦੇ ਵਿੱਚੋਂ ਵੱਧ ਤੋਂ ਵੱਧ ਮੁਨਾਫਾ ਕਿੱਦਾਂ ਕਮਾਇਆ ਜਾ ਸਕਦਾ ਹੈ। ਜਿਹੜੀ ਯੂਨੀਵਰਸਿਟੀ ਸਰਕਾਰੀ ਤੌਰ ਤੇ ਕੰਮ ਕਰਦੀ ਹੈ, ਉਹਦੇ ਵਿੱਚ ਬੜੇ ਥੋੜੇ ਪੈਸੇ ਤੇ ਜਿੱਥੇ ਕਹਿ ਲਈਏ ਲਾਅ ਦਾ ਜਾਂ ਕੋਈ ਵੀ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਜਾਂ ਡਿਗਰੀਆਂ ਤੱਕ ਦੀ ਜਿਹੜੀ ਬੜੀ ਆਸਾਨ ਦੇ ਨਾਲ ਗਰੀਬ ਬੱਚਾ ਵੀ ਜਿਹੜਾ ਹੈ ਹਾਸਲ ਕਰ ਸਕਦਾ ਹੈ, ਉਹ ਹੁਣ ਆਪਾਂ ਕਹਿ ਲਈਏ ਵੀ ਆਮ ਸਧਾਰਨ ਗਰੀਬੜੇ ਦੇ ਹੱਥੋਂ ਹੀ ਖੋਹ ਲੈਣੀ ਹੈ। ਕੰਮ ਤਾਂ ਕਿਰਤੀ ਵਰਗ ਦੇ ਲਈ ਹੋਣਾ ਚਾਹੀਦਾ ਹੈ, ਚਾਹੇ ਉਹ ਕਿਸਾਨ ਹੈ, ਚਾਹੇ ਉਹ ਮਜ਼ਦੂਰ ਹੈ, ਜਿੰਨੀ ਵੀ ਵਰਕਿੰਗ ਕਲਾਸ ਹੈ। ਪਰ ਸਰਕਾਰ ਦੀ ਪਾਲਿਸੀਆਂ ਜਿੱਥੇ ਲਗਾਤਾਰ ਇਹਨਾਂ ਯੂਨੀਵਰਸਿਟੀਆਂ ਦਾ ਨਿੱਜੀਕਰਨ ਦੇ ਵੱਲ ਨੂੰ ਜ਼ੋਰ ਲੱਗਾ ਹੋਇਆ ਹੈ, ਉੱਥੇ ਜ਼ੋਰ ਭਗਵਾਂਕਰਨ ਕਰਨ ਦੇ ਵੱਲ ਨੂੰ ਵੀ ਲੱਗਿਆ ਹੋਇਆ ਹੈ। ਇੱਦਾਂ ਸੌਖਾ ਨਹੀਂ ਵੀ ਏਬੀਵੀਪੀ ਦਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿੱਤ ਜਾਣਾ, ਜਿਹੜੀ ਬੀਜੇਪੀ ਦੀ ਵਿਦਿਆਰਥੀ ਜਥੇਬੰਦੀ ਹੈ, ਉਹ ਸਾਫ਼ ਇਹ ਸਾਬਤ ਕਰਦਾ ਵੀ ਇਹਨਾਂ ਯੂਨੀਵਰਸਿਟੀਆਂ ਨੂੰ ਜਿਹੜੀ ਪੰਜਾਬ ਨੂੰ ਕਹਿ ਲਈਏ ਰਿਪਰੈਜ਼ੈਂਟ ਕਰਦੀ ਹੈ, ਉਸ ਯੂਨੀਵਰਸਿਟੀ ਦਾ ਨਿੱਜੀਕਰਨ, ਉਸ ਯੂਨੀਵਰਸਿਟੀ ਦਾ ਕੇਂਦਰੀਕਰਨ, ਉਸ ਯੂਨੀਵਰਸਿਟੀ ਦੇ ਲਗਾਤਾਰ ਕਹਿ ਲਈਏ ਫੰਡਾਂ ਦੇ ਵਿੱਚ ਕਟੌਤੀ ਕਰਨੀ, ਇਹ ਕੇਂਦਰ ਦਾ ਜ਼ੋਰ ਲੱਗਾ ਹੋਇਆ। ਤੇ ਪਿਛਲੇ ਦਿਨਾਂ ਪੰਜਾਬ ਦੀਆਂ ਵਿਦਿਆਰਥੀ ਜਥੇਬੰਦੀਆਂ ਦੇ ਸੱਦੇ ਦੇ ਉੱਪਰ ਨੌਜਵਾਨ, ਕਿਸਾਨ, ਮੁਲਾਜ਼ਮ, ਸਾਰੇ ਜਥੇਬੰਦੀਆਂ ਨੇ ਕੱਲ ਦੀ ਮੀਟਿੰਗ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਦਸ ਦੇ ਐਕਸ਼ਨ ਦਾ ਐਲਾਨ ਕੀਤਾ। ਤੇ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਜਿੱਥੇ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਸੱਦਾ ਦਿੰਦੇ ਆ ਵੀ ਆਓ ਤਕੜੇ ਹੋ ਕੇ ਇਸ ਐਕਸ਼ਨ ਦੇ ਵਿੱਚ ਸ਼ਮੂਲੀਅਤ ਕਰੋ, ਨੌਜਵਾਨ ਕਿਸਾਨ ਸਾਥੀਆਂ ਨੂੰ, ਹਰ ਉਸ ਵਰਕਿੰਗ ਕਲਾਸ ਨੂੰ, ਚਾਹੇ ਮਨਰੇਗਾ ਦੇ ਵਿੱਚ ਕੰਮ ਕਰਦੀਆਂ ਸਾਡੀਆਂ ਭੈਣਾਂ ਵੀ ਆ, ਉਹ ਵੀ ਜ਼ਰੂਰ ਪਹੁੰਚਣ, ਕਿਉਂਕਿ ਸਾਡੇ ਬੱਚਿਆਂ ਨੇ ਹੀ ਕਹਿ ਲਈਏ ਵੀ ਇਹਨਾਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨਾ ਆ, ਚੰਗੀ ਵਿੱਦਿਆ ਹਾਸਲ ਕਰਨੀ ਆ, ਚੰਗੀ ਡਿਗਰੀਆਂ ਹਾਸਲ ਕਰਨੀਆਂ ਤੇ ਆਪਣੇ ਭਵਿੱਖ ਨੂੰ ਤੇ ਸਾਡੇ ਪਰਿਵਾਰ ਦੇ ਭਵਿੱਖ ਨੂੰ ਬਦਲਣ ਦੇ ਲਈ ਇੱਕ ਅਹਿਮ ਰੋਲ ਅਦਾ ਕਰਨਾ ਹੈ।
ਤੇ ਜੇ ਗੱਲ ਕੱਲੀ ਕੇਂਦਰ ਦੀ ਸਰਕਾਰ ਦੇ ਉੱਪਰ ਨਹੀਂ ਕੱਲੀ ਆਂਦੀ, ਪੰਜਾਬ ਦੀ ਸਰਕਾਰ ਦਾ ਵੀ ਉਨਾ ਹੀ ਰੋਲ ਹੈ। ਭਗਵੰਤ ਮਾਨ ਬੜੇ ਦਮਗਜੇ ਮਾਰਦਾ ਆਇਆ ਦੋ ਹਜ਼ਾਰ ਬਾਈ ਦੀ ਚੋਣਾਂ ਦੇ ਵਿੱਚ, ਸਰਕਾਰ ਬਾਨਵੇਂ ਸੀਟਾਂ ਦੇ ਨਾਲ ਲੋਕਾਂ ਨੇ ਬਣਾ ਦਿੱਤੀ। ਛੋ ਥੋੜੀਆਂ ਨਹੀਂ ਹੁੰਦੀਆਂ ਬਾਨਵੇਂ ਐਮਐਲਏ, ਇੱਕ ਸੌ ਸਤਾਰਾਂ ਦੇ ਵਿੱਚੋਂ ਇੱਕ ਸੌ ਬਾਨਵੇਂ ਐਮਐਲਏ ਦੇ ਦੇਣਾ। ਤੇ ਦੇਣ ਤੋਂ ਬਾਅਦ ਐਜੂਕੇਸ਼ਨ 'ਚ ਸਰ ਭਗਵੰਤ ਮਾਨ ਦੱਸਦੇ ਵੀ ਕਿਤੇ ਕੰਮ ਕੀਤਾ ਵੀ ਹੈ ਕਿ ਨਹੀਂ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਲਗਾਤਾਰ ਫੰਡ ਲੈਣ ਦੇ ਲਈ ਵਿਦਿਆਰਥੀਆਂ ਨੂੰ ਪੱਕੇ ਮੋਰਚੇ ਲਗਾਉਣੇ ਪਏ ਯੂਨੀਵਰਸਿਟੀ ਦੇ ਵਿੱਚ, ਇਹਨਾਂ ਦੇ ਘਰਾਂ ਦਾ ਘਿਰਾਵ ਕਰਨਾ ਪੈ ਗਿਆ, ਇਹਨਾਂ ਦੇ ਮੰਤਰੀਆਂ ਦਾ ਘਿਰਾਵ ਕਰਨਾ ਪੈ ਗਿਆ। ਅੱਜ ਵੀ ਮੋਹਾਲੀ ਦੇ ਵਿੱਚ ਕਹਿ ਲਈਏ ਵੀ ਮੈਨੂੰ ਹੁਣੀ ਪਤਾ ਲੱਗਾ ਵੀ ਪਿਛਲੇ ਇੱਕ ਸੌ ਚੁਹੱਤਰ ਦਿਨਾਂ ਤੋਂ ਵੀ ਜਿਹੜੇ ਟੀਚਰ ਹੈ, ਜਿਨ੍ਹਾਂ ਦੀ ਨੋਟੀਫਿਕੇਸ਼ਨ ਦੋ ਹਜ਼ਾਰ ਬਾਈ ਦੇ ਵਿੱਚ ਕੀਤੀ ਹੋਈ ਹੈ, ਉਹ ਡੀਪੀਆਈ ਦਫ਼ਤਰ ਮੋਹਾਲੀ ਦੇ ਦਫ਼ਤਰ ਦੇ ਬਾਹਰ ਪਿਛਲੇ ਇੱਕ ਸੌ ਚੁਹੱਤਰ ਦਿਨਾਂ ਤੋਂ ਧਰਨਾ ਲਗਾ ਕੇ ਬੈਠੇ ਹੋਏ ਆ। ਸਰਕਾਰ ਦੋ ਹਜ਼ਾਰ ਬਾਈ ਦੀ ਨੋਟੀਫਿਕੇਸ਼ਨ ਕਰਨ ਤੋਂ ਬਾਅਦ ਤਿੰਨ ਸਾਲ ਬੀਤ ਜਾਣ ਤੋਂ ਬਾਅਦ ਵੀ ਲਗਭਗ ਹਜੇ ਤੱਕ ਉਹਨਾਂ ਦੀ ਅਪਾਇੰਟਮੈਂਟ ਨਹੀਂ ਕਰ ਰਹੀ। ਇਹ ਤਾਂ ਭਗਵੰਤ ਮਾਨ ਦਾ ਹਾਲ ਹੈ। ਪੰਜਾਬ ਯੂਨੀਵਰਸਿਟੀ ਦੇ ਜਿਹੜੇ ਬਣਦੇ ਫੰਡ ਆ, ਉਹ ਭਗਵੰਤ ਮਾਨ ਨੇ ਜਾਰੀ ਨਹੀਂ ਕੀਤੇ। ਰੋਲਾ ਪਾਈ ਜਾਂਦੇ ਬਹੁਤ ਪੈਸੇ ਸਾਡੇ ਕੋਲ, ਕਿੱਥੇ ਤੁਹਾਡੇ ਕੋਲ ਪੈਸੇ? ਪਹਿਲਾਂ ਰਿਹਾ ਹੈ ਸਾਡਾ ਖਜ਼ਾਨਾ ਮੰਤਰੀ, ਉਹ ਪੀਪਾ ਖਾਲੀ ਪੀਪਾ ਖਾਲੀ ਲਗਾਤਾਰ ਕਰਦਾ ਰਿਹਾ ਹੈ, ਹਾਲਤ ਹੁਣ ਵੀ ਉਹੀ ਹੈ। ਪੰਜਾਬ ਯੂਨੀਵਰਸਿਟੀ ਦੇ ਉੱਪਰ ਉਹਦਾ ਕੇਂਦਰੀਕਰਨ ਹੋਣਾ ਕੱਲਾ ਭਾਜਪਾ ਦੀ ਸਾਜ਼ਿਸ਼ ਨਹੀਂ, ਨਾਲ ਜਿਹੜੀ ਤੁਹਾਡੀ ਜਿਹੜੀ ਇਹ ਆਮ ਆਦਮੀ ਪਾਰਟੀ ਆ ਉਹਦਾ ਵੀ ਇੱਕ ਰੋਲ ਹੈ ਜਿਹਦੇ ਕਰਕੇ ਸਾਰਾ ਕੁਝ ਵਾਪਰਿਆ ਹੈ। ਇੱਥੇ ਜਾਗਰੂਕ ਹੋਣ ਦੀ ਲੋੜ ਪੰਜਾਬ ਦੇ ਉਹਨਾਂ ਕਿਰਤੀ ਲੋਕਾਂ ਨੂੰ ਹੈ। ਜੇ ਲੋਕ ਖੜੇ ਨਾ ਹੋਏ, ਜੇ ਨੌਜਵਾਨ ਜਥੇਬੰਦ ਹੋ ਕੇ ਲੜੇ ਨਾ, ਤੇ ਇਹਨਾਂ ਨੇ ਕੋਈ ਵੀ ਅਦਾਰਾ ਕਹਿ ਲਈਏ ਵੀ ਸਰਕਾਰੀ ਨਹੀਂ ਰਹਿਣ ਦੇਣਾ ਜਿਹਦੇ ਵਿੱਚ ਸਾਡੇ ਤੁਹਾਡੇ ਲੋਕ ਵਰਗੇ ਲੋਕ ਜਾ ਸਕਣ। ਪ੍ਰਾਈਵੇਟ ਵੱਡੇ ਵੱਡੇ ਮੋਲ ਖੜੇ ਕਰ ਦਿੱਤੇ ਜਾਣਗੇ, ਐਜੂਕੇਸ਼ਨ ਅਦਾਰੇ, ਜਿੱਥੇ ਐਜੂਕੇਸ਼ਨ ਹਾਸਲ ਕਰਨੀ ਤਾਂ ਦੂਰ, ਜਿੱਥੇ ਜਾਣ ਦਾ ਸੁਪਨਾ ਵੀ ਨਹੀਂ ਅਸੀਂ ਲੋਕ ਲੈ ਸਕਦੇ। ਤੇ ਜੇ ਸਾਨੂੰ ਐਜੂਕੇਸ਼ਨ ਹੀ ਨਾ ਮਿਲੀ ਤੇ ਸਾਡਾ ਭਵਿੱਖ ਤਬਦੀਲ ਕਿੱਦਾਂ ਹੋਊਗਾ? ਤੇ ਸਾਡੀ ਹਾਲਤ ਉਹੀ ਜਾਨਵਰ ਦੇ ਵਾਂਗੂ ਹੋ ਜਾਣੀ ਹੈ ਜਿਹੜਾ ਸਵੇਰੇ ਪੱਠੇ ਖਾਂਦਾ ਤੇ ਸ਼ਾਮ ਨੂੰ ਦੁੱਧ ਦਿੰਦਾ, ਬਸ ਉਨਾ ਕੁ ਉਹਦਾ ਕੰਮ ਹੈ, ਉਹਦੇ ਤੋਂ ਇਲਾਵਾ ਉਹਦਾ ਹੋਰ ਕੰਮ ਰਹਿ ਨਹੀਂ ਜਾਂਦਾ। ਐਜੂਕੇਸ਼ਨ ਹੀ ਸਾਨੂੰ ਜਾਨਵਰ ਤੋਂ ਮਨੁੱਖ ਬਣਾਉਣ ਦੇ ਵੱਲ ਨੂੰ ਲੈ ਕੇ ਜਾਂਦੀ ਹੈ ਤੇ ਚੰਗੀ ਐਜੂਕੇਸ਼ਨ ਦੇਣੀ ਸਰਕਾਰ ਦੀ ਜ਼ਿੰਮੇਵਾਰੀ ਹੈ। ਚੰਗਾ ਰੋਜ਼ਗਾਰ ਦਾ ਪ੍ਰਬੰਧ ਕਰਾਉਣਾ ਸਰਕਾਰ ਦੀ ਜ਼ਿੰਮੇਵਾਰੀ ਹੈ, ਚਾਹੇ ਸਰਕਾਰ ਕੇਂਦਰ ਦੇ ਵਿੱਚ ਭਾਜਪਾ ਦੀ ਹੋਵੇ, ਚਾਹੇ ਸਰਕਾਰ ਸੂਬੇ ਦੇ ਵਿੱਚ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਹੋਵੇ। ਦੋਨੇ ਸਰਕਾਰਾਂ ਇਹਨਾਂ ਦੋਨਾਂ ਪਾਲਿਸੀਆਂ ਤੋਂ ਭੱਜ ਰਹੀਆਂ ਹੈ। ਨਾ ਤਾਂ ਐਜੂਕੇਸ਼ਨ ਦੇ ਖੇਤਰ ਦੇ ਵਿੱਚ ਇਹਨਾਂ ਦੇ ਵੱਲੋਂ ਕੋਈ ਕੰਮ ਕੀਤਾ ਗਿਆ ਤੇ ਨਾ ਹੀ ਇੰਪਲੋਇਮੈਂਟ ਦੇਣ ਦੇ ਲਈ, ਰੋਜ਼ਗਾਰ ਦੇਣ ਦੇ ਲਈ ਕੋਈ ਕੰਮ ਕੀਤਾ ਗਿਆ। ਬਸ ਸਟਾਰਟਅਪ, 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 ਪੜ੍ਹਨ ਦੀ ਕੋਈ ਲੋੜ ਨਹੀਂ, ਆਪਣਾ ਸਟਾਰਟਅਪ ਸ਼ੁਰੂ ਕਰ ਲਓ ਜੀ। ਇਹੀ ਪਿਛਲੇ ਸਮੇਂ ਮੀਤ ਹੇਅਰ ਨੇ ਰਿਪਰੈਜ਼ੈਂਟ ਕੀਤਾ, ਹਰਜੋਤ ਬੈਂਸ ਨੇ ਰਿਪਰੈਜ਼ੈਂਟ ਕੀਤਾ। ਹੈਰਾਨਗੀ ਹੁੰਦੀ ਹੈ। ਪਰ ਅਸੀਂ ਕੇਂਦਰ ਦੇ ਵਿੱਚ ਰਹੀਏ ਵੀ ਪੰਜਾਬ ਦੀ ਜਿਹੜੀ ਇਕਲੌਤੀ ਕਹਿ ਲਈਏ ਵੀ ਪੰਜਾਬ ਯੂਨੀਵਰਸਿਟੀ ਹੈ, ਜਿਹੜੀ ਲਾਹੌਰ ਤੋਂ ਚੱਲ ਕੇ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਆਈ, ਹੁਸ਼ਿਆਰਪੁਰ ਤੋਂ ਚੱਲ ਕੇ ਚੰਡੀਗੜ੍ਹ ਦੇ ਵਿੱਚ ਆਈ ਤੇ ਜਿਹੜੇ ਚੰਡੀਗੜ੍ਹ ਨੂੰ ਪੰਜਾਬ ਦਾ ਇੱਕ ਹਿੱਸਾ ਬਣਾਉਂਦੀ ਹੈ, ਉਸ ਯੂਨੀਵਰਸਿਟੀ ਨੂੰ ਹਰ ਹਾਲਤ ਦੇ ਵਿੱਚ ਕੇਂਦਰ ਸਰਕਾਰ ਦੇ ਹੱਥਾਂ ਦੇ ਵਿੱਚ ਨਹੀਂ ਜਾਣ ਦਿੱਤਾ ਜਾਊਗਾ। ਇਹਦੇ ਲਈ ਪੰਜਾਬ ਦੀਆਂ ਸਾਰੀ ਨੌਜਵਾਨ ਜਥੇਬੰਦੀਆਂ ਡਟ ਕੇ ਇਸ ਸੰਘਰਸ਼ ਦੀਆਂ ਹਮਾਇਤ ਕਰਦੀਆਂ। ਮੈਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸੂਬਾਈ ਜਨਰਲ ਸਕੱਤਰ ਹੋਣ ਦੇ ਨਾਤੇ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਸੱਦਾ ਦਿੰਦਾ ਵੀ ਇਕੱਠੇ ਹੋ ਕੇ ਦਸ ਦੇ ਐਕਸ਼ਨ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕੀਤੀ ਜਾਏ। ਚਾਹੇ ਸਰਕਾਰ ਨੇ ਯੂ ਟਰਨ ਲਿਆ ਹੈ, ਪਰ ਇਹ ਐਕਸ਼ਨ ਜਿਉਂ ਦਾ ਤਿਉਂ ਹੈ, ਤਾਂ ਕਿ ਪਤਾ ਲੱਗੇ ਵੀ ਪੰਜਾਬ ਦੀ ਪੰਜਾਬ ਯੂਨੀਵਰਸਿਟੀ ਨੂੰ, ਜਿਹੜੀ ਪੰਜਾਬ ਦੀ ਪਹਿਚਾਣ ਹੈ, ਉਹਨੂੰ ਹਰ ਹਾਲਤ ਦੇ ਵਿੱਚ ਭਾਜਪਾ ਤੇ ਕੇਂਦਰ ਦੇ ਹੱਥਾਂ ਦੇ ਵਿੱਚ ਬਿਲਕੁਲ ਨਹੀਂ ਜਾਣ ਦਿੱਤਾ ਜਾਊਗਾ। ਜਿੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਜਿਹੜੀ ਕਹਿ ਲਈਏ ਵੀ ਏਬੀਵੀਪੀ ਦੀ ਵੀ ਸਫਾਈ ਕਰਨ ਦੀ ਲੋੜ ਹੈ, ਕਿਉਂਕਿ ਇਹੀ ਰਾਹ ਖੋਲ ਰਹੀ ਹੈ, ਉਹਨਾਂ ਭਾਜਪਾ ਦੇ ਨਾਲ ਸੰਬੰਧਿਤ ਮੁਲਾਜ਼ਮਾਂ ਦੀ ਵੀ ਸਫਾਈ ਕਰਨ ਦੀ ਲੋੜ ਹੈ, ਜਿਨ੍ਹਾਂ ਕਰਕੇ ਕੇਂਦਰ ਦੀ ਸਰਕਾਰ ਦਾ ਰਾਹ ਖੁੱਲ ਰਿਹਾ ਵੀ ਕਿਸ ਤਰੀਕੇ ਦੇ ਨਾਲ ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਕੀਤਾ ਜਾਵੇ। ਤੇ ਅਸੀਂ ਸੱਦਾ ਦਿੰਨੇ ਆ ਵੀ ਤਕੜੇ ਹੋ ਕੇ ਪੰਜਾਬ ਦੇ ਨੌਜਵਾਨ, ਵਿਦਿਆਰਥੀ, ਕਿਸਾਨ, ਮਜ਼ਦੂਰ, ਮੁਲਾਜ਼ਮ, ਹਰ ਵਰਗ ਇਕੱਠੇ ਹੋ ਕੇ ਦਸ ਦੇ ਸੈਕਸ਼ਨ ਦੇ ਵਿੱਚ ਪੁੱਜਣ, ਤਾਂ ਕਿ ਕੇਂਦਰ ਦੀ ਸਰਕਾਰ ਨੂੰ ਪਤਾ ਲੱਗੇ ਵੀ ਇਹ ਪੰਜਾਬ ਕਰਤਾਰ ਸਿੰਘ ਸਰਾਭੇ, ਭਗਤ ਸਿੰਘ ਤੇ ਊਧਮ ਸਿੰਘ ਦੀ ਧਰਤੀ ਹੈ, ਇਹ ਬੀਬੀ ਗੁਲਾਬ ਕੌਰ ਦੀ ਧਰਤੀ ਹੈ। ਇਸ ਧਰਤੀ ਦੇ ਉੱਪਰ ਅਜਿਹੇ ਜਿਹੜੇ ਕੋਝੇ ਹਥਕੰਡੇ ਭਾਜਪਾ ਦੇ ਵੱਲੋਂ ਨਹੀਂ ਕਰਨ ਦਿੱਤੇ ਜਾਣਗੇ। ਇਹਦਾ ਮੂੰਹ ਤੋੜਵਾਂ ਜਵਾਬ ਕੇਂਦਰ ਦੇ ਮੋਦੀ, ਕੇਂਦਰ ਦੇ ਅਮਿਤ ਸ਼ਾਹ ਤੇ ਪੰਜਾਬ ਦੇ ਭਗਵੰਤ ਮਾਨ ਨੂੰ ਵੀ ਉਨਾ ਦਿੱਤਾ ਜਾਊਗਾ, ਜਿਹੜਾ ਭਾਜਪਾ ਦੀ ਬੀ ਟੀਮ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਕੰਮ ਕਰ ਰਿਹਾ। ਧੰਨਵਾਦ ਜੀ।